ਅੱਜ ਨਗਰ ਚੰਜਰਾਂ ਤੋਂ ਸਰਦਾਰ ਸਰਬਜੀਤ ਸਿੰਘ ਜਿਹੜੇ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਨੇ ਉਹਨਾਂ ਦੇ ਗ੍ਰਹਿ ਵਿਖੇ ਸ਼੍ਰੋਮਣੀ ਕਾਲੀਦ ਦੀ ਭਰਤੀ ਦੀ ਸ਼ੁਰੂਆਤ ਕਰਨ ਵਾਸਤੇ ਹਲਕਾ ਇੰਚਾਰਜ ਸਾਹਿਬ ਚੀਮਾ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਢਿੱਲੋਂ ਸਾਹਿਬ ਸਮਰਾਲਾ ਤੋਂ ਜਿਹੜੇ ਹਲਕਾ ਇੰਚਾਰਜ ਨੇ ਐਸਜੀਪੀਸੀ ਦੇ ਮੈਂਬਰ ਰਿਆ ਸਾਹਿਬ ਇਨਾਂ ਨਾਲ ਔਰ ਜ਼ਿਲ੍ਹੇ ਦੀ ਸਾਰੀ ਜਿਹੜੀ ਸ਼੍ਰੋਮਣੀ ਕਾਲੀ ਦਲ ਦੀ ਜਥੇਬੰਦੀ ਆ ਉਹਦੇ ਨਾਲ ਸ਼ੁਰੂਆਤ ਕੀਤੀ ਗਈ ਹੈ ਮੈਂ ਸਮਝਦਾ ਕਿ ਪਬਲਿਕ ਦਾ ਬਹੁਤ ਵੱਡਾ ਹੰਗਾਰਾ ਸੀ ਅੱਜ ਦੀ ਵੱਡੀ ਗਿਣਤੀ ਵਿੱਚ ਸੰਗਤ ਨੇ ਜਿਹੜੀ ਐ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਔਰ ਮੈਂ ਆਸ ਕਰਦਾ ਕਿ ਥੋ ਵੱਤ ਤੋਂ ਵੱਤ ਜਿਹੜੀ ਹੈ ਭਰਤੀ ਕਰਕੇ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂ ਅੱਜ ਸਾਡੇ ਜੋ ਪੰਜਾਬ ਦੇ ਜੋ ਸਾਡੇ ਯੂਥ ਦੇ ਪ੍ਰਧਾਨ ਨੇ ਚਿੰજર ਸਾਹਿਬ ਸਰਜੀ ਸਿੰਘ ਚਿੰજર ਜੀ ਉਹਨਾਂ ਦੇ ਗ੍ਰਹਿ ਵਿਖੇ ਇਹਨਾਂ ਦੇ ਸਰਕਲ ਦੀ ਭਰਤੀ ਮੁਹਿੰਮ ਜੋ ਸ਼੍ਰੋਮਣੀ ਕਾਲੀਦਾਲ ਨੇ ਸ਼ੁਰੂ ਕੀਤੀ ਆ ਉਹਦੇ ਲਈ ਸਮੂਹ ਸੰਗਤ ਲੱਕੇ ਚਵਾਈ ਸੀ ਸੋ ਬੜਾ ਭਾਰੀ ਉਸ਼ਾ ਲੋਕਾਂ ਦੇ ਵਿੱਚ ਪੰਜਾਬ ਪੰਥ ਅਤੇ ਪੰਜਾਬੀਅਤ ਦੀ ਰਾਖੀ ਲਈ ਜੋ ਨੌਜਵਾਨ ਬਜ਼ੁਰਗ ਭੈਣਾ ਜੋ ਸਾਡੇ ਮੂਹਰੇ ਆ ਕੇ ਆ ਰਹੇ ਨੇ ਆਪ ਮੈਂਬਰ ਬਣ ਰਹੇ ਨੇ ਸੋ ਮੈਂ ਸਮੁੱਚਾ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿਉਂਕਿ ਇਹ ਸਮਾਂ ਆ ਆਪਣਿਆਂ ਨਾਲ ਖੜਨ ਦਾ ਪੰਜਾਬ ਨਾਲ ਖੜਨ ਦਾ ਪੰਥ ਨਾਲ ਖੜਨ ਦਾ ਸੋ ਆਓ ਸ਼੍ਰੋਮਣੀ ਕਾਲ ਦੀ ਇਸ ਮੁਹਿੰਮ ਨਾਲ ਜੁੜੋ ਤੇ ਸ਼੍ਰੋਮਣੀ ਕਾਲੀਦਾਲ ਦੇ ਮੈਂਬਰ ਬਣੋ ਸੋ ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਸਰਕਲ ਮੂਲੇਪੁਰ ਦੀ ਇਹ ਭਰਤੀ ਮਹਿੰਮ ਦੀ ਸ਼ੁਰੂਆਤ ਦਾਸ ਦੇ ਪਿੰਡ ਪਿੰਡ ਝਿੰਜਰਾ ਤੋਂ ਗ੍ਰਹਿ ਤੋਂ ਅੱਜ ਇਥੋਂ ਕੀਤੀ ਗਈ ਹੈ ਜਿਦੇ ਵਿੱਚ ਮੈਂ ਸਮਝਦਾ ਕਿ ਮੇਰੇ ਪਿੰਡ ਦੇ ਨਗਰ ਨਿਵਾਸੀ ਉਹਦੇ ਨਾਲ ਹੀ ਇਲਾਕੇ ਦੀਆਂ ਸਤਕਾਰਯੋਗ ਸਾਰੀਆਂ ਸ਼ਖਸੀਤਾਂ ਸੋ ਸਰਕਲ ਪ੍ਰਧਾਨ ਦਵਿੰਦਰ ਸਿੰਘ ਬਹਿਲੋਲਪੁਰ ਸਾਰੇ ਵਿਸ਼ੇਸ਼ ਤੌਰ ਤੇ ਜਿੱਥੇ ਇਸ ਮੀਟਿੰਗ ਦੇ ਵਿੱਚ ਹਮ ਹਮਾ ਕੇ ਸਾਰੇ ਸ਼ੁਰੂਆਤ ਕੀਤੀ ਗਈ ਕਿ ਅੱਜ ਦੀ ਇਸ ਭਰਤੀ ਮਹਿੰਮ ਦੇ ਵਿੱਚ ਬੜਾ ਭਾਰੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ ਜਿੱਥੇ ਇਸ ਮਹਿੰਮ ਦੇ ਵਿੱਚ ਅੱਜ ਨੌਜਵਾਨ ਮੈਂਬਰਸ਼ਿਪ ਭਰਤੀ ਜਿਹੜੇ ਕਰ ਰਹੇ ਵੱਡੇ ਪੱਧਰ ਤੇ ਕਰ ਰਹੇ ਨੇ ਉਹਦੇ ਨਾਲ ਮੇਰੀਆਂ ਮਾਤਾ-ਮਾਂ ਭੈਣਾਂ ਜਿਹੜੀਆਂ ਮੈਂ ਸਮਝਦਾ ਕਿ ਉਹਨਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ ਸੋ ਮੈਂ ਸਮਝਦਾ ਕਿ ਹਰ ਵਰਗ ਦਾ ਪਾਰਟੀ ਮੁਹਿੰਮ ਦੇ ਵਿੱਚ ਹਿੱਸਾ ਲੈਣਾ ਤੇ ਵੱਡੇ ਪੱਧਰ ਤੇ ਪਾਰਟੀ ਦੀ ਮੁਹਿੰਮ ਭਰਤੀ ਮੁਹਿੰਮ ਦੇ ਵਿੱਚ ਮੈਂਬਰਸ਼ਿਪ ਹਾਸਲ ਕਰਨਾ ਅਕਾਲੀ ਦਿਲ ਦਾ ਤੇ ਹਰ ਵਰਗ ਦਾ ਹਰ ਵਰਗ ਦੇ ਨਾਲ ਨੌਜਵਾਨ ਬੱਚੇ ਮਾਤਾ ਭੈਣਾਂ ਜਿਵੇਂ ਉਤਸ਼ਾਹ ਦਿਖਾ ਰਹੀਆਂ ਨੇ ਉਸ ਨੂੰ ਮੈਂ ਸਮਝਦਾ ਕਿ ਬੜੀ ਖੁਸ਼ੀ ਦੀ ਗੱਲ ਆ ਤੇ ਅਕਾਲਪੁਰਖ ਦਾ ਧੰਨਵਾਦ ਵੀ ਆ ਕਿ ਪੰਥ ਤੇ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣ ਲਈ ਹਰ ਵਰਗ ਦੇ ਵਿੱਚ ਭਾਰੀ ਰੁਚਾ ਮਿਲ ਰਿਹਾ ਸੋ ਜਿੱਥੇ ਮੈਂ ਲੀਡਰਸ਼ਿਪ ਦਾ ਉੱਥੇ ਹਰ ਵਰਗ ਤੋਂ ਅਤੇ ਇਸ ਮੀਟਿੰਗ ਦੇ ਵਿੱਚ ਪਹੁੰਚਣ ਵਾਲੀਆਂ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੇ ਅਸੀਂ ਪਿੰਡ-ਪਿੰਡ ਜਾ ਕੇ ਜਿਹੜੀ ਹੈ ਉਹ ਹਲਕਾ ਫਤਿਹਗੜ੍ਹ ਸਾਹਿਬ ਸਰਕਲ ਮੂਲੇ ਪਰ ਸਾਰੇ ਵਿੱਚ ਜਾ ਕੇ ਜਿਹੜੀ ਪਿੰਡ-ਪਿੰਡ ਜਾ ਕੇ ਭਰਤੀ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੈਂ ਉਸ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੰਗਾਰਾ ਦੇਣ ਵਾਸਤੇ ਸਾਡੇ ਦੋਵੇਂ ਆਬਜ਼ਰਵਰ ਸਹਿਬਾਨ ਸਰ ਵਿਕਰਮਜੀਤ ਸਿੰਘ ਜੀ ਖਾਲਸਾ ਤੇ ਪਰਮਜੀਤ ਸਿੰਘ ਢੱਲੋਂ ਅੱਜ ਇੱਥੇ ਆਏ ਨੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸادت ਸਰਪਜੀਤ ਸਿੰਘ ਝਿੰਜਰ ਦਾ ਪਿੰਡ ਹੈ ਉਹਨਾਂ ਦਾ ਗ੍ਰਹਿ ਹੈ ਇੱਥੇ ਜਿਹੜੀ ਅੱਜ ਭਰਤੀ ਮਹਿਮਾ ਸ਼ੁਰੂ ਕੀਤੀ ਹੈ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਆਂ ਵੱਧ ਚੜ ਕੇ ਇਹ ਮਹਿਮੇ ਵਿੱਚ ਸ਼ਾਮਲ ਹੋਵੋ ਤਾਂ ਕਿ ਸ਼ਰੋਨੀ ਅਕਾਲੀ ਦਲ ਦੀ ਜਿਹੜੀ ਇਲੈਕਸ਼ਨ ਪ੍ਰੋਸੈਸ ਹੈ ਉਹ ਜਲਦੀ ਤੋਂ ਜਲਦੀ ਕੰਪਲੀਟ ਹੋ ਸਕੇ